ਬਿਹਾਰ ਤੋਂ ਭਈਏ ਹੀ ਆਉਂਦੇ ਸੀ, ਪਰ ਅੱਜ ਦੇ ਸਮੇਂ ਦੇ ਵਿੱਚ ਤਾਂ ਭਈਏ ਕੁੱਤੇ ਵੀ ਲਿਆਉਣ ਲੱਗ ਗਏ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ, ਭਈਏ ਆਪਣੇ ਸਿਰ ਦੇ ਉੱਪਰ ਬਿਠਾ ਕੇ ਕੁੱਤੇ punjab ਲਿਆਉਣ ਲੱਗੇ ਹਨ, ਜਿੱਥੇ ਕਿ punjab ਦੀਆਂ ਨਸਲਾਂ ਤੋਂ ਇਹ ਵੱਖਰੇ ਲੱਗਦੇ ਹਨ, ਜਿੱਥੇ ਕਿ ਦੇਖਣ ਨੂੰ ਇੰਜ ਲੱਗਦਾ ਕਿ ਇਹ ਕੁੱਤਾ ਸਿਰ ਉੱਪਰ ਤਾਂ ਬੈਠਾ ਹੈ, ਪਰ ਕੁੱਤੇ ਦੀ ਜੋ ਨਸਲ ਤੇ ਅਕਲ ਦਾ ਫਰਕ ਲੱਗਦਾ। ਜਿਹੜੇ ਕਿ ਦੋਸਤੋ ਅੱਜ ਦੇ ਸਮੇਂ ਦੇ ਵਿੱਚ ਸਾਡੇ punjab ਦੇ ਕੁੱਤੇ ਹਨ ਤੇ ਬੇਹੱਦ ਫੁਰਤੀਲੇ ਅਤੇ ਬੇਹੱਦ ਜ਼ਹਿਰੀਲੇ ਹਨ, ਪਰ ਇਹ ਕੁੱਤਾ ਬੇਹੱਦ ਦੋਸਤੋ ਆਉਣ ਵਾਲੇ punjab ਦੀਆਂ ਨਸਲਾਂ ਵੀ ਵਿਗਾੜ ਦੇਵੇਗਾ। ਜਿੱਥੇ ਕਿ ਕਿਹਾ ਜਾਂਦਾ ਹੈ ਕਿ ਭਈਏ ਆਪਣੇ punjab ਦੇ ਵਿੱਚ ਇੰਨੇ ਕੁ ਪੈਰ ਪਸਾਰ ਰਹੇ ਹਨ, ਜਿੱਥੇ ਕਿ ਪੰਜਾਬੀ ਵਿਦੇਸ਼ਾਂ ਦੇ ਵਿੱਚ ਜਾ ਰਹੇ ਹਨ ਤੇ ਭਈਏ punjab ਦੇ ਵਿੱਚ ਆ ਰਹੇ ਹਨ ਤੇ ਆਪਣੇ bhiar ਦੀਆਂ ਨਸਲਾਂ ਵੀ punjab ਦੇ ਵਿੱਚ ਆਉਣ ਲੱਗ ਗਈਆਂ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ, ਜਿਵੇਂ ਕਿ ਇਹ ਭਈਆ ਆਪਣੇ ਸਿਰ ਉੱਪਰ ਬਿਠਾ ਕੇ ਕੁੱਤੇ ਨੂੰ ਲਿਜਾ ਰਿਹਾ ਹੈ, ਪਰ ਇਹ ਭਈਏ ਦੇ ਲਈ ਇਹ ਕੁੱਤਾ ਪਿਆਰਾ ਹੋ ਸਕਦਾ ਹੈ, ਪਰ ਸਾਡੇ ਲੋਕਾਂ ਦੇ ਲਈ ਨਹੀਂ। ਤੁਸੀਂ ਇਸ ਵੀਡੀਓ ਦੇ ਵਿੱਚ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ, bhiar ਦੇ ਭਈਆਂ ਵੱਲੋਂ।